ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel Kindu home kitchen ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਜੀ ਗੁੜ ਵਾਲੇ ਚਾਵਲ। ਗੁੜ ਵਾਲੇ ਚਾਵਲ ਬਣਾਉਣ ਵਾਸਤੇ ਮੈਂ ਇੱਕ ਕੌਲੀ ਚਾਵਲ ਲਿਆ ਆ ਤੇ ਇੱਕ ਹੀ ਕੌਲੀ ਆਪਾਂ ਗੁੜ ਲਿਆ ਆ। ਗੁੜ ਨੂੰ ਮੈਂ ਥੋੜ੍ਹਾ ਜਿਹਾ ਕੁੱਟ ਲਿਆ, ਛੋਟੇ ਛੋਟੇ ਪੀਸ ਕਰ ਲਏ। ਹੁਣ ਆਪਾਂ ਇਸ ਨੂੰ ਜਿੰਨਾ ਆਪਾਂ ਗੁੜ ਲਿਆ ਆ, ਉਸ ਦੇ ਬਰਾਬਰ ਆਪਾਂ ਇੱਕ ਕੌਲੀ ਹੈ ਤੇ ਦੋ ਕੌਲੀ ਆਪਾਂ ਇਸ ਦੇ ਵਿੱਚ ਪਾਣੀ ਪਾਵਾਂਗੇ। ਇੱਕ ਪਤੀਲੇ ਦੇ ਵਿੱਚ ਆਪਾਂ ਪਾਣੀ ਪਾ ਲਵਾਂਗੇ ਦੋ ਕੌਲੀਆਂ। ਹੁਣ ਆਪਾਂ ਗੈਸ ਨੂੰ ਔਨ ਕਰ ਦਾਂਗੇ ਤੇ ਪਾਣੀ ਥੋੜ੍ਹਾ ਜਿਹਾ ਹੀ ਆਪਾਂ ਗਰਮ ਕਰਾਂਗੇ। ਇਸ ਨੂੰ ਆਪਾਂ ਉਬਾਲਾ ਨਹੀਂ ਦਵਾਉਣਾ। ਪਾਣੀ ਗਰਮ ਕਰਕੇ ਬਸ ਆਪਾਂ ਇਸ ਨੂੰ ਗੁੜ ਨੂੰ ਪਿਘਲਾਉਣਾ ਹੀ ਆ। ਇਹਦੇ ਵਿੱਚ ਥੋੜ੍ਹੀ ਜਿਹੀ ਇਸ ਦੇ ਵਿੱਚ ਸ਼ੱਕਰ ਵੀ ਪਈ ਸੀ, ਮੈਂ ਸ਼ੱਕਰ ਵੀ ਇਹਦੇ ਵਿੱਚ ਹੀ ਪਾ ਦਿੱਤੀ ਆ। ਹੁਣ ਆਪਾਂ ਇਸ ਨੂੰ ਪਾ ਕੇ ਗਰਮ ਪਾਣੀ ਦੇ ਵਿੱਚ ਇਸ ਨੂੰ ਥੋੜ੍ਹੀ ਦੇਰ ਹਿਲਾ ਕੇ ਚੰਗੀ ਤਰ੍ਹਾਂ ਗੁੜ ਨੂੰ ਘੋਲ ਲਵਾਂਗੇ। ਜ਼ਿਆਦਾ ਆਪਾਂ ਗੈਸ ਹਾਈ ਨਹੀਂ ਕਰਨੀ ਹੈਗੀ, ਲੋ ਮੀਡੀਅਮ ਗੈਸ 'ਤੇ ਇਸ ਨੂੰ ਗਰਮ ਕਰਨਾ ਆ। ਬਸ ਆਪਾਂ ਸਿਰਫ ਇਸ ਨੂੰ ਘੋਲ ਹੀ ਇਸ ਦਾ ਤਿਆਰ ਕਰਨਾ ਹੈ, ਗੁੜ ਨੂੰ ਚੰਗੀ ਤਰ੍ਹਾਂ ਘੋਲ ਲੈਣਾ। ਹੁਣ ਆਪਾਂ ਦੋ ਚਮਚ ਦੇਸੀ ਘਿਓ ਲਿਆ ਆ, ਦੇਸੀ ਘਿਓ ਨੂੰ ਆਪਾਂ ਕੜਾਹੀ ਦੇ ਵਿੱਚ ਪਾ ਲਿਆ ਆ। ਹੁਣ ਘਿਓ ਆਪਣਾ ਪਿਘਲਣਾ ਸ਼ੁਰੂ ਹੋ ਗਿਆ, ਗਰਮ ਹੋਣਾ ਸ਼ੁਰੂ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ। ਘਿਓ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਪਿਘਲਣਾ ਸ਼ੁਰੂ ਹੋ ਗਿਆ ਆ। ਘਿਓ ਪਿਘਲ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਮੈਂ ਸੁੱਕੇ ਨਾਰੀਅਲ ਨੂੰ ਕੱਟ ਲਿਆ ਆ, ਛੋਟੇ ਛੋਟੇ ਉਸਦੇ ਪੀਸ ਕੱਟ ਲਏ ਆ। ਸੁੱਕਾ ਕੋਕੋਨਟ ਲਿਆ ਆਪਾਂ, ਇਸ ਨੂੰ ਕੱਟ ਲਿਆ ਤੇ ਥੋੜ੍ਹੇ ਜਿਹੇ ਮੈਂ ਇਸ ਦੇ ਵਿੱਚ ਬਦਾਮ ਪਾਏ ਆ। ਇਸ ਨੂੰ ਆਪਾਂ ਘਿਓ ਦੇ ਵਿੱਚ ਥੋੜ੍ਹੀ ਦੇਰ ਭੁੰਨ ਲਾਂਗੇ ਤੇ ਨਾਰੀਅਲ ਨੂੰ ਵੀ ਇਹਦੇ ਵਿੱਚ ਹੀ ਪਾ ਦੇਵਾਂਗੇ ਤੇ ਭੁੰਨ ਲਾਂਗੇ ਆਪਾਂ ਚੰਗੀ ਤਰ੍ਹਾਂ ਇਸ ਨੂੰ। ਇਸ ਨੂੰ ਆਪਾਂ ਸਾੜਨਾ ਨਹੀਂ, ਆਪਾਂ ਲੋ ਮੀਡੀਅਮ ਗੈਸ 'ਤੇ ਇਸ ਨੂੰ ਸਿਰਫ ਭੁੰਨਣਾ ਹੀ ਆ। ਇਸ ਦਾ ਕਲਰ ਥੋੜ੍ਹਾ ਜਿਹਾ ਚੇਂਜ ਕਰਨਾ, ਜ਼ਿਆਦਾ ਇਸ ਨੂੰ ਆਪਾਂ ਸਾੜਨਾ ਨਹੀਂ ਗਾ। ਥੋੜ੍ਹਾ ਜਿਹਾ ਕਲਰ ਬਰਾਊਨ ਹੋਗਾ ਤੇ ਫਿਰ ਆਪਾਂ ਇਸ ਦੇ ਬਾਅਦ ਵਿੱਚ ਪਾਵਾਂਗੇ। ਮੈਂ ਡੇਢ ਕੁ ਡੇਢ ਤੋਂ ਦੋ ਚਮਚ ਲਿਆ ਸੌਂਫ ਦੇ, ਆਪਾਂ ਇਸ ਦੇ ਵਿੱਚ ਹੁਣ ਸੌਂਫ ਬਾਅਦ ਵਿੱਚ ਪਾਵਾਂਗੇ। ਪਹਿਲੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸੌਂਫ। ਹੁਣ ਆਪਾਂ ਦੋ ਚਮਚ ਦੇ ਕਰੀਬ ਇਸ ਦੇ ਵਿੱਚ ਸੌਂਫ ਪਾ ਦਾਂਗੇ। ਸੌਂਫ ਨੂੰ ਆਪਾਂ ਬਾਅਦ ਵਿੱਚ ਪਾਉਣਾ ਕਿਉਂਕਿ ਸੌਂਫ ਜਲਦੀ ਸੜਨਾ ਸ਼ੁਰੂ ਹੋ ਜਾਂਦੀ ਹੈ। ਬਸ ਆਪਾਂ ਇਸ ਨੂੰ ਥੋੜ੍ਹਾ ਜਿਹਾ ਹੀ ਸੇਕ ਲਵਾਉਣਾ ਆ। ਇੱਕ ਚਮਚਾ ਮੈਂ ਭਰ ਕੇ ਲਿਆ, ਇਸ ਤੋਂ ਇੱਕ ਥੋੜ੍ਹਾ ਜਿਹਾ ਮੈਂ ਘੱਟ ਲਿਆ ਆ। ਆਪਾਂ ਦੋ ਚਮਚ ਦੇ ਕਰੀਬ ਹੀ ਇਸ ਵਿੱਚ ਪਾਈ ਹੈ ਸੌਂਫ। ਸੌਂਫ ਦੇ ਨਾਲ ਚੌਲਾਂ ਦੇ ਵਿੱਚ, ਗੁੜ ਗੁੜ ਵਾਲੇ ਚਾਵਲ ਦੇ ਵਿੱਚ ਬਹੁਤ ਹੀ ਵਧੀਆ ਟੇਸਟ ਆਉਂਦਾ ਆ। ਹੁਣ ਆਪਾਂ ਇਸ ਨੂੰ ਭੁੰਨ ਲੈਂਦੇ ਹਾਂ। ਇਸ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ।
ਬਸ ਇਸ ਇਸ ਨੂੰ ਸੜਨ ਨਹੀਂ ਆਪਾਂ ਦੇਣਾ ਹੈਗਾ, ਬਸ ਇਸ ਨੂੰ ਆਪਾਂ ਘਿਓ ਦੇ ਵਿੱਚ ਚੰਗੀ ਤਰ੍ਹਾਂ ਭੁੰਨਣਾ ਹੀ ਆ। ਅਤੇ ਹੁਣ ਆਪਾਂ ਜਿਹੜਾ ਗੁੜ ਵਾਲਾ ਪਾਣੀ ਦਾ ਘੋਲ ਤਿਆਰ ਕੀਤਾ ਸੀ ਉਸ ਨੂੰ ਪਾ ਦਾਂਗੇ। ਜਿਸ ਤਰ੍ਹਾਂ ਆਪਣੀ ਇੱਕ ਕੌਲੀ ਚਾਵਲ ਆ ਅਤੇ ਆਪਾਂ ਦੋ ਕੌਲੀਆਂ ਇਹਦੇ ਵਿੱਚ ਗੁੜ ਦਾ ਘੋਲ ਪਾਵਾਂਗੇ। ਇਹੀ ਪਾਣੀ ਆਪਾਂ ਪਾਉਣਾ, ਹੋਰ ਪਾਣੀ ਨਹੀਂ ਆਪਾਂ ਪਾਉਣਾ ਹੈਗਾ। ਹੁਣ ਆਪਾਂ ਇਸ ਨੂੰ ਸਾਰੇ ਘੋਲ ਨੂੰ ਇਹਦੇ ਵਿੱਚ ਪਾ ਦਿੱਤਾ ਆ ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣੇ ਚਾਵਲ। ਚਾਵਲ ਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਲਿਆ ਆ ਅਤੇ ਚਾਵਲ ਨੂੰ ਵੀ ਇਹਦੇ ਵਿੱਚ ਹੀ ਪਾ ਦੇਵਾਂਗੇ। ਹੁਣ ਆਪਾਂ ਚਾਵਲ ਨੂੰ ਵੀ ਇਹਦੇ ਵਿੱਚ ਪਾ ਦਿੰਦੇ ਹਾਂ। ਮੈਂ ਬਾਸਮਤੀ ਚਾਵਲ ਲਏ ਆ ਅਤੇ ਆਪਾਂ ਦੂਸਰੇ ਚਾਵਲ ਦੇ ਨਾਲ ਵੀ ਬਣਾ ਸਕਦੇ ਹਾਂ। ਹੁਣ ਆਪਾਂ ਸਾਰੇ ਚਾਵਲ ਇਹਦੇ ਵਿੱਚ ਪਾ ਦੇਵਾਂਗੇ। ਚਾਵਲ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਦਸ ਕੁ ਮਿੰਟ ਢੱਕ ਕੇ ਰੱਖਣਾ ਹੈ। ਦਸ ਕੁ ਮਿੰਟ ਵਿੱਚ ਹੀ ਆਪਣੇ ਚਾਵਲ ਬਣ ਕੇ ਤਿਆਰ ਹੋ ਜਾਂਦੇ, ਜ਼ਿਆਦਾ ਟਾਈਮ ਨਹੀਂ ਇਸ ਨੂੰ ਲੱਗਦਾ। ਹੁਣ ਚਾਵਲ ਪਾ ਦਿੱਤੇ, ਆਪਾਂ ਇਹਨੂੰ ਥੋੜ੍ਹਾ ਜਿਹਾ ਹਿਲਾ ਦੇਵਾਂਗੇ। ਹਿਲਾਉਣ ਤੋਂ ਬਾਅਦ ਆਪਾਂ ਇਸ ਨੂੰ ਢੱਕ ਕੇ ਰੱਖ ਦੇਵਾਂਗੇ। ਗੁੜ ਵਾਲੇ ਚਾਵਲ ਬਹੁਤ ਹੀ ਸਵਾਦ ਬਣਦੇ ਆ। ਹੁਣ ਆਪਾਂ ਥੋੜ੍ਹੀ ਦੇਰ ਇਸ ਨੂੰ ਢੱਕ ਦਾਂਗੇ। ਇਸ ਦਾ ਥੋੜ੍ਹਾ ਜਿਹਾ ਕਲਰ ਡਾਰਕ ਇਸ ਕਰਕੇ ਆ ਰਿਹਾ ਕਿ ਇਸ ਵਿੱਚ ਆਪਾਂ ਥੋੜ੍ਹੀ ਜਿਹੀ ਸ਼ੱਕਰ ਸੀ, ਉਹ ਵੀ ਮਿਕਸ ਕਰ ਦਿੱਤੀ ਸੀ। ਹੁਣ ਆਪਾਂ ਦਸ ਕੁ ਮਿੰਟ ਇਸ ਨੂੰ ਢੱਕ ਕੇ ਰੱਖਾਂਗੇ। ਦਸ ਕੁ ਮਿੰਟ ਵਿੱਚ ਆਪਣੇ ਚਾਵਲ ਤਿਆਰ ਹੋ ਜਾਣਗੇ। ਹੁਣ ਆਪਾਂ ਦਸ ਮਿੰਟ ਢੱਕਣ ਤੋਂ ਬਾਅਦ ਆਪਣੇ ਚਾਵਲ ਦੇਖ ਲੈਂਦੇ, ਆਪਣੇ ਚਾਵਲ ਬਣ ਕੇ ਤਿਆਰ ਹੋ ਗਏ। ਬਸ ਥੋੜ੍ਹਾ ਜਿਹਾ ਇਸ ਨੂੰ ਹੋਰ ਸੇਕ ਲੱਗੇਗਾ ਅਤੇ ਚਾਵਲ ਹੁਣ ਆਪਣੇ ਬਿਲਕੁਲ ਬਣ ਕੇ ਤਿਆਰ ਹੈ ਅਤੇ ਹੁਣ ਆਪਾਂ ਇਸ ਨੂੰ ਸਰਵ ਕਰਾਂਗੇ। ਅਤੇ ਜੇ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਇੱਕ ਵਾਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਅਤੇ ਵੀਡੀਓ ਨੂੰ ਸ਼ੇਅਰ ਕਰਨਾ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰੇ।